ਲਓ ਵੀ, 4:30 ਦਾ ਟਾਈਮ ਹੋ ਚੁੱਕਿਆ ਤੇ ਆਪਾਂ ਅੱਜ ਗਏ ਸੀ ਸਵੇਰੇ ਕੰਮ ਤੇ। ਪਹਿਲਾਂ ਇਰਾਦਾ ਸੀ ਵੀ ਸਵੇਰੇ ਸਵੇਰੇ ਸਟਾਰਟ ਕਰੂੰਗਾ ਵਲੌਗ, ਤੇ ਫਿਰ ਟਾਈਮ ਨਹੀਂ ਮਿਲਿਆ। ਉੱਦਾਂ ਦਾ ਟਾਈਮ ਹੁੰਦਾ, ਫਿਰ ਵਿੱਚ ਆਪਦੀ ਤਿਆਰੀ ਤਿਊਰੀ ਤੇ ਸਾਰਾ ਕੁਛ ਕਰਨਾ ਹੁੰਦਾ, ਤੇ ਫਿਰ ਟਾਈਮ ਹੀ ਨਹੀਂ ਮਿਲਿਆ ਵਲੌਗ ਬਣਾਉਣ ਦਾ। ਤੇ ਆਪਾਂ ਫਿਰ ਵਲੌਗ ਕੀਤਾ ਹੁਣ ਸਟਾਰਟ। ਉਹ ਵੀ ਸਵੇਰੇ ਕੰਮ ਤੇ ਮੈਂ ਗਿਆ ਸੀ ਤੇ ਫਿਰ ਮੈਨੂੰ ਵਿੱਚੋਂ ਮੁੜਨਾ ਪੈ ਗਿਆ। 12 ਵਜੇ ਉੱਥੋਂ ਵਾਪਸ ਕਰ ਲਈ, 10 ਵਜੇ ਕੰਮ ਤੇ ਲੱਗੇ ਸੀ ਤੇ ਫਿਰ 12 ਕੁ ਵਜੇ ਉੱਥੋਂ ਵਾਪਸੀ ਕਰਨੀ ਪੈ ਗਈ, 12:30, ਕਿਉਂਕਿ ਇੱਕ ਗੇੜਾ ਲਾਇਆ ਸੀ ਤੇ 116 ਰੁਪਈਆਂ ਦਾ ਇਹੋ ਜਿਹਾ ਕੰਮ ਹੋਇਆ ਸੀ ਸਾਰਾ, ਇੱਕ ਇੱਕ ਜਣੇ ਦਾ ਸਾਰਿਆਂ ਦਾ, ਠੀਕ ਹੈ। ਤੇ ਮੈਨੂੰ ਆਉਣਾ ਪੈ ਗਿਆ ਕਿਉਂਕਿ ਇੱਧਰ ਕੰਮ ਸੀ ਤੇ ਫਿਰ ਉੱਥੇ ਮੈਂ ਛੁੱਟੀ ਲੈ ਕੇ ਆਇਆ ਸੀ ਵੀ 2 ਘੰਟੇ ਮੈਂ ਜਾਣਾ। ਤੇ ਫਿਰ ਦੁਬਾਰਾ ਫੋਨ ਕੀਤਾ, ਕਹਿੰਦੇ ਵੀ ਤਰਪਾਲਾਂ ਤਰਪੂਲਾਂ ਰਹਿ ਗਈਆਂ ਪਾਉਣ ਵਾਲੀਆਂ, ਕਿਉਂਕਿ ਅੱਜ ਚੌਲਾਂ ਚੂਲਾਂ ਦਾ ਹੋਰ ਕੋਈ ਕੰਮ ਨਹੀਂ ਸੀ, ਸਿਰਫ ਹੌਦੀ ਦਾ ਹੀ ਕੰਮ ਸੀ, ਝੋਨਾ ਹੀ ਸਿੱਟਣਾ ਸੀ ਵਿੱਚ ਹੌਦੀ ਦੇ, ਠੀਕ ਹੈ। ਤੇ ਉਹ ਵੀ ਇੱਕ ਦੋ ਗੇੜੇ ਲੱਗਣੇ ਸੀ, ਉਹ ਉਹਨਾਂ ਲਾ ਤੇ ਆ। ਤੇ 116 ਰੁਪਏ ਬਣਾ ਕੇ ਆਪਾਂ ਆ ਗਏ ਘਰੇ। ਪਤਾ ਨਹੀਂ ਕੱਲ੍ਹ ਨੂੰ ਮਿਲਣਾ ਕਿ ਨਹੀਂ ਮਿਲਣੇ, ਵਿੱਚੋਂ ਕੰਮ ਤਾਂ ਐਂ ਛੱਡ ਕੇ ਆ ਗਿਆ। ਹੁਣ ਦੇਖੋ ਦਿੰਦੇ ਆ ਕਿ ਨਹੀਂ ਦਿੰਦੇ, ਠੀਕ ਹੈ, ਇਹ ਤਾਂ ਕੱਲ੍ਹ ਨੂੰ ਪਤਾ ਲੱਗੂਗਾ। ਤੇ ਮਹਿੰਦੀ ਦਾ ਕੰਮ ਸੀ, ਉਹ ਕਰਕੇ ਆਇਆ ਫਿਰ। ਤੇ ਦੁਬਾਰਾ ਉਹਨਾਂ ਫਿਰ ਨਹੀਂ ਬੁਲਾਇਆ, ਕਹਿੰਦੇ ਵੀ ਰਹਿਣ ਦੇ, ਐਵੇਂ ਪੈਟਰੋਲ ਕਹਿੰਦਾ ਬਾਲ ਕੇ ਆਏਗਾ ਤੇ ਰਹਿਣ ਦੇ ਤੂੰ। ਤੇ ਬਾਕੀ ਆਪਾਂ ਹੁਣ ਵਲੌਗ ਬਣਾਉਂਦੇ ਹਾਂ। 4:30 ਦਾ ਟਾਈਮ ਹੋ ਗਿਆ ਤੇ ਅੱਜ ਮੌਸਮ ਵੀ ਥੋੜ੍ਹਾ ਨਾ ਬੱਦਲਾਂ ਵਾਲਾ ਮੌਸਮ ਸੀ ਤੇ ਹਵਾ ਹਵਾ ਚੱਲਦੀ ਸੀ। ਤੇ ਹੁਣ ਦੇਖਦੇ ਹਾਂ ਵੀ ਇੱਧਰ ਨੂੰ ਜਾਈਏ, ਖੇਤਾਂ ਨੂੰ ਜਾਈਏ, ਪਹਿਲਾਂ ਥੱਲੇ ਚੱਲੀਏ, ਫਿਰ ਦੇਖਦੇ ਹਾਂ ਕੀ ਕਰਨਾ, ਠੀਕ ਹੈ। ਬੱਦਲਾਂ ਵਾਲਾ ਮੌਸਮ ਤੇ ਇੱਧਰੋਂ ਪੁਰੇ ਦੀ ਹਵਾ ਚੱਲਦੀ ਵੀ। ਦੁਬਾਰਾ ਇੱਕ ਵਾਰੀ ਹੋਰ ਫਿਰ ਚੌਥੀ ਤੀਜੀ ਵਾਰ ਠੰਡ ਸਟਾਰਟ ਹੋਣ ਲੱਗੀ ਹੈ। ਪਹਿਲਾਂ ਧੁੰਦ ਜਿਹੀ ਪਈ 10-12 ਦਿਨ ਜਦੋਂ ਗੁਰਪੁਰਬ ਸੀਗਾ, ਉਸ ਤੋਂ ਬਾਅਦ ਵਿੱਚੋਂ ਰੁਕ ਕੇ ਫਿਰ ਦੁਬਾਰਾ ਪਈ, ਫਿਰ ਉਸ ਤੋਂ ਬਾਅਦ ਫਿਰ ਹੁਣ ਰੁਕ ਕੇ ਹੁਣ ਫਿਰ ਦੁਬਾਰਾ ਪੈਣੀ ਸ਼ੁਰੂ ਹੋ ਗਈ। ਅੱਜ ਤੋਂ ਸਟਾਰਟ ਹੋ ਗਈ ਫਿਰ ਧੁੰਦ ਜੀ। ਚਲੋ ਤੇ ਹਾਂ, ਲਿਆ, ਦੇ ਦੇ, ਲਿਆ। ਇੱਧਰ ਮੰਮੀ ਬਣਾਉਂਦੀ ਪਈ ਲਸਣ। ਬਿੱਲੀ ਫੜ ਲਈ ਆ। ਬਿੱਲੀ ਨੂੰ ਪਤਾ ਹੀ ਨਹੀਂ ਲੱਗਾ ਅਜੇ ਤੱਕ। ਲੈ, ਅਜੇ ਵੀ ਨਹੀਂ ਪਤਾ ਲੱਗਾ ਇਹਨੂੰ। ਡਰ ਗਈ, ਭੱਜ ਕੇ ਚਲੀ ਗਈ ਥੱਲੇ ਛੇਤੀ।
ਇਹ ਮੱਝਾਂ ਦੀ ਪਾਹ, ਜਿਹਨੂੰ ਸੁੱਕ ਕਹਿੰਦੇ ਆ। ਇੱਕ ਉਹ ਬਿੱਲੀ ਗਈ ਅੰਦਰ, ਇਹ ਸਵੇਰ ਦਾ ਗੇੜੇ ਲਾਈ ਜਾਂਦਾ। ਇਹ ਆਵੇ, ਇਹਨੂੰ ਬੜਾ ਭਜਾਇਆ ਸਵੇਰ ਦਾ, ਬਹੁਤ ਜ਼ਿਆਦਾ ਨਾ। ਹੋ ਗਿਆ, ਬੜੇ ਗੇੜੇ ਲਾਤੇ ਇਹਨੇ। ਪਸ਼ੂਆਂ ਵਾਲੇ ਪਾਸੇ ਤਾਂ ਚਲੋ ਠੀਕ ਠਾਕ ਆ। ਪਾਣੀ ਵੀ ਸਾਰਾ ਖਰਾਬ ਹੋ ਗਿਆ, ਹਵਾ ਚੱਲਦੀ, ਮਿੱਟੀ ਮੁੱਟੀ ਪਈ ਜਾਂਦੀ ਹੈ। ਇੱਧਰ ਵੀ ਵੇਖ ਲਈਏ। ਹਾਂ ਵੇ। ਓਏ।
ਇਹਨੂੰ ਸੁਰਮਾ ਪਾਈਏ?
ਕਹਿਣਾ ਵੀ ਇਹਦੇ ਹੱਥ ਵਿੱਚ ਕੋਈ ਨਾ ਕੋਈ ਚੀਜ਼ ਹੁੰਦੀ ਹੈ। ਲੈ ਰੋਕ। ਬੜਾ ਸ਼ੈਤਾਨ ਹੋ ਗਿਆ, ਬਹੁਤ ਜ਼ਿਆਦਾ ਸ਼ੈਤਾਨ ਹੋ ਗਿਆ। ਕੋਈ ਨਾ ਕੋਈ ਚੀਜ਼ ਤਾਂ ਹੱਥ 'ਚ ਫੜੀ ਰੱਖਣੀ ਬਸ। ਸੁਰਮਾ?
ਸੁਰਮਾ ਲੈ ਆਓ ਅੱਜ, ਇਹਨੂੰ ਸੁਰਮਾ ਪਾਈਏ।
ਅੱਜ ਤੋਂ 8 ਕੁ ਦਿਨ ਪਹਿਲਾਂ ਹਵਾ ਭਰਾਈ ਸੀ ਫੁੱਲ ਪੂਰੀ, ਤੇ ਅੱਜ ਸਵੇਰੇ ਨਾ ਫਿਰ ਅੱਧਿਓਂ ਘੱਟ ਹੋਈ ਵੀ ਸੀ, ਤੇ ਮੈਨੂੰ ਸ਼ੱਕ ਵੀ ਫਿਰ ਦੁਬਾਰਾ ਪੈਂਚਰ ਹੋ ਗਿਆ। ਤੇ ਅੱਜ ਫਿਰ ਭਰਾਈ ਆ, ਅਜੇ ਤਾਂ ਹੈਗੀ ਆ, ਦੋ ਤਿੰਨਾਂ ਦਿਨਾਂ ਵਿੱਚ ਨਿਕਲ ਜਾਣੀ ਆ ਫਿਰ। ਜੇ ਪੈਂਚਰ ਹੋਇਆ ਤਾਂ ਫਿਰ ਲਵਾਉਣਾ ਪਊਗਾ ਦੁਬਾਰਾ। ਤੇ ਬਾਕੀ ਅੱਗੇ ਇੱਕ ਵਾਰ ਲੱਗ ਗਿਆ, ਇੱਕ ਵਾਰੀ ਹੁਣ ਫਿਰ ਟਾਇਰ ਵੀ ਮਾੜਾ ਹੀ ਹੈ ਤੇ ਇਹ ਵੀ ਪਵਾਉਣਾ ਪੈਣਾ। ਤੇ 5:30 ਦਾ ਟਾਈਮ ਹੋ ਚੁੱਕਿਆ ਵਾ। ਤੇ ਆਹ ਵੇਖੋ ਖੇਲੀ ਜਾਂਦਾ। ਓਏ, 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 ਓਏ। ਤੇ ਪਾਣੀ ਵੀ ਉਧਰ ਭਰੀ ਜਾਣਾ ਫਿਰ ਸ਼ਾਮ ਨੂੰ। ਉਹ ਵੀ ਭਰ ਗਈ ਬਾਲਟੀ। ਲਓ ਵੀ, ਚਲੀਏ ਖੇਤ ਨੂੰ ਗੇੜਾ ਮਾਰਨ ਵਾਸਤੇ। ਤੇ ਮੋਟਰਸਾਈਕਲ ਖੜਾ। ਪਰੀ ਜਾਣਾ? ਜਾਣਾ? ਚਲੋ। ਲਓ ਵੀ।
ਅੱਗੇ ਬਿਠਾ ਲੈ।
ਇੱਕ ਨਹੀਂ, ਨਹੀਂ, ਪਿੱਛੇ ਬੈਠਣਾ, ਹੁਣੇ ਨਹਾ ਕੇ ਤੇ ਆਈ। ਰੁਕ ਜਾ, ਰੁਕ ਜਾ, ਬੈਕ ਤਾਂ ਕਰ ਲੈਣ ਦੇ।
ਚੁੱਪ ਕਰ ਜਾ।
ਲੈ। ਓਏ।
ਆਓ ਵੀ ਮਿੱਤਰ ਪਿਆਰਿਓ, ਆ ਗਏ ਆ, ਪਰੀ ਨਾਲ ਆਈ ਹੈ, ਕਹਿੰਦੀ ਜਾਣਾ ਮੈਂ। ਤੇ ਚੱਲ ਫਿਰ ਵੇਖ ਆਈਏ ਅੱਜ ਖੇਤਾਂ ਨੂੰ ਗੇੜਾ ਮਾਰੇ ਕਿ ਹੁਣ ਤਾਂ ਕਾਫੀ ਦਿਨ ਹੋ ਗਏ। ਆਹ ਕਣਕ ਨੂੰ ਕੀ ਹੈਗਾ? ਅੱਛਾ, ਉਹ ਬੋਰਡ ਵੀ ਲੱਗਾ, ਕੋਈ ਕੰਪਨੀ ਜਿਹੜੀ ਉਹ ਦੂਸਰੀ ਹੈਗੀ ਆ, HFL ਪਤਾ ਨਹੀਂ ਇੱਦਾਂ ਜਿਹਾ ਕਰਕੇ ਕੋਈ ਕੰਪਨੀ ਆ, ਉਹਨਾਂ ਮਨਸ਼ਾ ਕਣਕ ਬਿਜਾਈ ਆ, ਤਾਂ ਕਰਕੇ ਉਹ ਬਣਿਆ ਪਤਾ ਨਹੀਂ ਕੀ ਪਿਆ ਕਣਕ ਨੂੰ। ਹੈਂ, ਆਪਣਾ ਲਸਣ ਤਾਂ ਐਂ ਲੱਗਦਾ ਜਿਵੇਂ ਉੱਥੇ ਜਿਹੇ ਹੀ ਖੜ੍ਹਾ। ਬੱਬੂ ਕਹਿੰਦਾ ਵੀ ਘਾਹ ਜਿਹੜਾ ਬੂਈ ਜੀ ਬਾਹਲੀ ਜ਼ਿਆਦਾ ਹੋ ਗਈ ਉਹ ਸਾਈਡ ਨੂੰ। ਅਜੇ ਜਨਵਰੀ ਚ ਆਇਆ, ਆਇਆ, ਫੁੱਲ ਤੋੜਨ ਲੱਗ ਗਈ, ਆ ਜਾ। ਜਨਵਰੀ ਦੇ ਮਹੀਨੇ ਵਿੱਚ ਕੱਲ੍ਹ ਦਾ ਦਿਨ ਰਹਿ ਗਿਆ 31 ਤੇ ਇੱਦਾਂ ਦਾ ਖੜ੍ਹਾ। ਤੇ ਫਰਵਰੀ ਚ ਵੇਖੋ ਬਾ, ਇੱਕ ਗੱਲ ਵਧੀਆ ਵੈਸੇ ਨਾ ਵੀ ਸੰਘਣਾ ਹੁਣ ਵਧੀਆ ਦਿਸਦਾ, ਜਦੋਂ ਛੋਟਾ ਛੋਟਾ ਲੱਗਦਾ ਸੀ ਜਿਵੇਂ ਵਿਰਲਾ ਹੀ ਆ। ਤੇ ਆਹ ਚੀਜ਼ ਹੋ ਗਈ, ਹਾਂ, ਆਹ ਜਿਹੜੀ ਆਹ ਚੀਜ਼ ਹੋ ਗਈ, ਹਾਂ, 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 ਬਹੁਤ ਜ਼ਿਆਦਾ। ਆਹ ਜਿਹੜੀ ਬੂਈ ਜੀ ਨਾ, ਆਹ ਵਾਲੀ, ਪਤਾ ਨਹੀਂ ਕੀ ਚੱਕਰ ਹੈ। ਇਹਨੂੰ ਕਹਿੰਦੇ ਆ, ਸਾਰੇ 'ਚ ਵੈਸੇ ਗੇੜਾ ਮਾਰਦੇ ਆ, ਇਸ ਕਿਆਰੇ 'ਚ ਕਹਿੰਦੇ ਸੀ ਸਭ ਤੋਂ ਜ਼ਿਆਦਾ। ਆਪਣਾ ਲਸਣ ਹੈ, ਤੂੰ ਚੁੱਪ ਕਰ, ਹੈਂ? ਹਾਂ, ਆਪਣਾ ਲਸਣ ਹੈ। ਇੱਕ ਵਾਰੀ ਤੂੰ ਚੁੱਪ ਕਰ, ਹੈਂ? ਠੀਕ ਹੈ? ਹਾਂ, ਤੂੰ ਫੁੱਲਾਂ ਨਾਲ ਖੇਡ, ਠੀਕ ਹੈ? ਆਪਣਾ ਹੀ ਹੈ ਲਸਣ ਤਾਂ। ਤੇ ਇਸ ਸਾਈਡ ਨੂੰ ਵੈਸੇ ਜਿਹੜੇ ਹਿਸਾਬ ਨਾਲ ਬੱਬੂ ਕਹਿੰਦਾ ਸੀ, ਉਸ ਹਿਸਾਬ ਨਾਲ ਹੁਣ ਗੋਡੀ ਦਾ ਵੀ ਟਾਈਮ ਆ ਤੇ ਜਿਵੇਂ ਜਿਵੇਂ ਦਿਨ ਪੈਣਗੇ ਵੱਧ ਤੇ ਵੱਧਦੀ ਜਾਣੀ ਹੈ, ਵੱਧਦੀ ਜਾਣੀ ਹੈ। ਤੇ ਕਹਿੰਦਾ ਜਾਂ ਤਾਂ ਠੇਕਾ ਮਰਾਉਣਾ, ਓਹੋ ਪੈਰ ਹੀ ਤਿਲਕ ਗਿਆ, ਜਾਂ ਤਾਂ ਵੱਜੂਗਾ ਠੇਕਾ ਹੀ ਹੋਣਾ ਇਸ ਵਾਰੀ ਗੋਡੀ ਕਰਾਉਣ ਵਾਸਤੇ। ਦਿਹਾੜੀਏ ਕਹਿੰਦਾ ਮਹਿੰਗੇ ਪੈਣਗੇ ਹੁਣ, ਟਾਈਮ ਲੱਗੂਗਾ ਹੁਣ ਜ਼ਿਆਦਾ। ਤੇ ਮੈਂ ਕਿਹਾ ਵੈਸੇ ਨਾ ਆਹ ਸਿਰਫ ਰੰਬੀ ਇੱਥੋਂ ਵੱਜਦੀ ਜਾਵੇ, ਰੰਬੀ ਵਿੱਚੋਂ ਲੰਘਾ ਦੇਵੇ ਇੱਕ ਵਾਰੀ। ਆਪਾਂ ਕਿਹੜਾ ਵਿੱਚ ਉਹਦੇ ਪੂਤਨਾ ਲਾਉਣਾ, ਜੇ ਤਾਂ ਪੂਤਨਾ ਲਾਉਣਾ ਫਿਰ ਤਾਂ ਘਾਹ ਘੂਹ ਚੱਕ ਕੇ ਕਰ ਦੇਵੇ ਇਹਦਾ ਸਫਾਇਆ ਇੱਧਰ ਨੂੰ। ਤੇ ਪੂਤਨਾ ਆਪਾਂ ਲਾਉਣਾ ਨਹੀਂ, ਇਕੱਲਾ ਲਸਣ ਹੀ ਪੱਟ ਕੇ ਤੇ ਵਿਹਲੀ ਕਰ ਦੇਣੀ ਜ਼ਮੀਨ। ਤੇ ਬਾਕੀ ਹਾਲੇ ਕੁਛ ਪਤਾ ਨਹੀਂ, ਜੇ ਇਰਾਦਾ ਬਣ ਗਿਆ ਤਾਂ ਪੂਤਨਾ ਲੱਗ ਵੀ ਸਕਦਾ। ਇਹਦੇ ਵਿੱਚ ਦੂਜਾ ਘਾਹ ਆ ਗਿਆ ਇੱਥੇ ਫਿਰ ਉੱਦਾਂ ਦਾ। ਆਹ ਦੋ ਕਿਆਰਿਆਂ 'ਚ ਕੁਛ ਜ਼ਿਆਦਾ ਦਿਸਿਆ ਹੁਣ। ਅੱਗੇ ਦੇਖਦੇ ਹਾਂ ਜਾ ਕੇ ਕੀ ਬਣਿਆ ਪਿਆ।
ਪੂਰਾ ਗੋਡੀ ਦਾ ਹੁਣ ਟਾਈਮ ਆ, ਇਹਨੂੰ ਗੋਡਿਆ ਜਾਵੇ, 8-10 ਦਿਨਾਂ ਦੇ ਵਿੱਚ ਵਿੱਚ ਇਹਦਾ ਸਫਾਇਆ ਕੀਤਾ ਜਾਵੇ, ਨਹੀਂ ਤਾਂ ਬਾਹਲਾ ਘਾਹ ਚੜ੍ਹ ਜਾਣਾ। 9 ਤਰੀਕ ਦਾ ਵਿਆਹ ਆ ਗਿਆ ਤੇ ਆਪਣੇ ਹੀ ਚਾਚੇ ਦੀ ਕੁੜੀ ਦਾ, ਤੇ ਉਹਦੇ ਕਰਕੇ ਵੀ ਹੈ ਨਾ, ਆਹ ਹੁਣ ਹੀ ਆ ਜੇ ਅਗਲੇ 4 ਤਰੀਕ, 5 ਤਰੀਕ ਤੱਕ, ਉਦੋਂ ਬਾਅਦ ਬਸ ਵਿਆਹ ਵਾਲੇ ਪਾਸੇ ਹੀ ਰਹਿ ਜਾਣਾ। ਉਸ ਤੋਂ ਬਾਅਦ ਤਾਂ ਕੋਈ ਵੀ ਕੰਮ ਹੋਣਾ ਨਹੀਂ, ਆਪਦਾ ਕੰਮ ਵੀ ਉੱਧਰੋਂ ਸ਼ੈਲਰ 'ਚੋਂ ਵੀ ਤੇ ਖੇਤਾਂ ਖੂਤਾਂ ਵਾਲਾ ਤਾਂ ਚੱਲ ਬਾਅਦ 'ਚ ਹੀ ਹੋਊਗਾ। ਉਦੋਂ ਬਾਅਦ 10 ਤਰੀਕ ਤੋਂ 11 ਤਰੀਕ ਤੱਕ ਜਾ ਕੇ ਕੰਮ ਚੱਲੂ। ਜੇ ਉਦੋਂ ਤੱਕ ਆਲੂ ਚੱਲ ਪਏ, ਫਿਰ ਲੇਬਰ ਵੀ ਮੁਸ਼ਕਲ ਮਿਲੂਗੀ, ਫਿਰ ਠੇਕੇ ਵਾਲੇ ਬੰਦੇ ਮਿਲਣਗੇ, ਦਿਹਾੜੀਏ ਨਹੀਂ ਮਿਲਣੇ। ਚੱਲੀਏ ਪਰੀ, ਚੱਲੀਏ। ਲੋ ਜੀ। ਹਾਂ, ਕੀ ਹੋ ਗਿਆ? ਕਿਉਂ? ਕੀ ਆ, ਕਿਆ ਆਣਾ ਕੁਛ ਤੂੰ? ਚੀਜ਼ ਤੈਨੂੰ ਸਵੇਰੇ ਤਾਂ 20 ਰੁਪਏ ਦਿੱਤੇ ਆ ਜੇ।
ਉੱਥੇ ਸਾਰਾ ਆਪਣਾ ਹੀ ਲਸਣ ਲੱਗਾ ਹੋਇਆ ਹੈ।
ਕਣਕ ਲਾਇਆ ਸੀ, ਕਣਕ ਵੀ ਸੋਕਾ ਮਨਾਉਣ ਲੱਗ ਗਈ ਥੋੜ੍ਹਾ ਥੋੜ੍ਹਾ। ਮਤਲਬ ਸੋਕਾ ਤਾਂ ਨਹੀਂ ਵੀ ਪਾਣੀ ਲਾਉਣ ਵਾਲਾ ਹੋ ਗਿਆ ਵਾ, ਥਾਂ ਚਿੱਟਾ ਦਿਸਣ ਲੱਗ ਗਿਆ। ਕਣਕ ਤਾਂ ਚੱਲ ਅਜੇ ਸਹੀ ਦਿਖਦੀ ਪਈ ਆ। ਇੱਧਰ ਹੀ ਮੈਂ ਕਿਹਾ ਮਾਰੀਏ ਗੇੜਾ ਤੇ ਆਹ ਨਾ, ਆਹ ਬੰਨ੍ਹੀ ਹੋਈ ਆ ਇੱਥੇ ਦੂਜੀ ਗਰਮ ਪੱਟੀ ਜਿਹੜੀ ਹੁੰਦੀ ਆ। ਇਹਦਾ ਚੱਕਰ ਇਹ ਬਣਿਆ, ਇੱਕ ਅੱਜ ਤੋਂ ਨਾ 15 ਕੁ ਦਿਨ ਪਹਿਲਾਂ ਬੋਰੀ ਚੱਕ ਕੇ ਮੈਂ ਤੇ ਥੱਲੇ ਨੂੰ ਆਉਣ ਲੱਗਾ ਸੀ, ਫੱਟੇ ਤੇ ਨਾ ਉੱਤੇ ਹੱਥ ਰੱਖ ਕੇ ਤੇ ਥੱਲੇ ਬੈਠ ਕੇ ਥੱਲੇ ਉਤਰਨ ਲੱਗਾ ਸੀ ਤੇ ਨਾਲ ਹੀ ਮੁੰਡਾ ਚੱਲਿਆ ਸੀ ਤੇ ਉੱਪਰ ਜਿਹੜਾ ਬੱਤਾ ਹੁੰਦਾ ਨਾ ਉੱਪਰ ਗੱਡੀ ਦਾ, ਉਹਨੂੰ ਬੋਰੀ ਵੱਜ ਕੇ ਡਿੱਗੀ ਤੇ ਮੇਰੇ ਅੰਗੂਠੇ ਦੇ ਉੱਤੇ, ਐਦਾਂ ਮੇਰਾ ਹੱਥ ਸੀ ਐਦਾਂ ਕਰਕੇ, ਤੇ ਹੱਥ ਦੇ ਉੱਤੇ ਵੱਜੀ ਤੇ ਉਹ ਅੰਗੂਠਾ ਸੁੱਜ ਗਿਆ ਉਸ ਦਿਨ। 2-3 ਦਿਨ ਸੁੱਜਿਆ ਰਿਹਾ ਤੇ ਅਜੇ ਵੀ ਮੈਂ ਮਾੜਾ ਮਾੜਾ ਪਤਾ ਲੱਗਦਾ ਵੀ ਸੋਜ ਹੈਗੀ ਆ। ਤੇ ਅੰਗੂਠਾ ਤਾਂ ਮਾੜਾ ਮੋਟਾ ਹੀ ਦਰਦ ਕਰਦਾ, ਪਰ ਆਹ ਗੁੱਟ ਨਾ, ਗੁੱਟ ਦਿਨੋਂ ਦਿਨ ਥੋੜ੍ਹਾ ਥੋੜ੍ਹਾ ਨਾ ਜ਼ਿਆਦਾ ਹੀ ਦਰਦ ਕਰਨ ਲੱਗ ਗਿਆ। ਤਾਂ ਕਰਕੇ ਅੱਜ ਪੱਟੀ ਬੰਨ੍ਹੀ ਆ ਤੇ ਮੈਂ ਕਿਹਾ ਪਤਾ ਨਹੀਂ ਇਹਨੂੰ ਕੀ ਹੋ ਗਿਆ, ਕੋਈ ਇੱਥੇ ਗੁੱਟ ਤੇ ਨੁਕਸ ਪੈ ਗਿਆ, ਡਾਕਟਰ ਨੂੰ ਦਿਖਾਉਣਾ ਪੈਣਾ। ਤੇ ਉੱਦਾਂ ਮੈਂ ਜੈਲ ਦੂਸਰੀ ਲਾ ਕੇ ਨਾ, ਗਰਮ ਗਰਮ ਜਿਹੀ ਜਿਹੜੀ ਹੁੰਦੀ ਹੈ, ਤੇ ਉੱਤੇ ਮੈਂ ਆਹ ਪੱਟੀ ਬੰਨ੍ਹ ਲਈ ਤੇ ਦੇਖਦੇ ਹਾਂ ਫਰਕ ਪੈਂਦਾ ਕਿ ਨਹੀਂ ਪੈਂਦਾ, ਕਿਵੇਂ ਆ। ਤੇ ਬਾਕੀ ਸੂਰਜ ਆ ਗਿਆ ਢਲਣ ਦੀ ਕਤਾਰ ਤੇ ਕੁੱਤਾ ਆ ਜਾਂਦਾ ਵਾ ਮਗਰ ਮਗਰ। ਤੇ ਪਤਾ ਨਹੀਂ ਕੀ ਚੱਕਰ ਪੈ ਗਿਆ, ਹੌਲੀ ਹੌਲੀ ਹੁਣ ਜਿਵੇਂ ਜਿਵੇਂ ਦਿਨ ਪਏ ਉਵੇਂ ਉਵੇਂ ਪੀੜ ਜਿਹੀ ਵੱਧਦੀ ਗਈ ਤੇ ਮੈਨੂੰ ਸਮਝ ਨਹੀਂ ਲੱਗਦੀ। ਉੱਥੇ ਬੋਰੀ ਜਦੋਂ ਚੱਕਦੇ ਨਾ ਕਾਫੀ ਦਰਦ ਹੁੰਦਾ, ਮੋਟਰਸਾਈਕਲ ਚਲਾਉਂਦਾ ਚਲਾਉਂਦਾ ਰੇਸ ਕਰਨ ਨਾਲ ਹੀ ਬਹੁਤ ਦਰਦ ਕਰਦਾ ਹੱਥ, ਜੀ ਨਹੀਂ ਕਰਦਾ ਹੱਥ ਪਾਉਣ ਨੂੰ ਵੀ ਰੇਸ ਐਂ ਕਰੀਏ, ਬਾਹਲਾ ਦਰਦ ਕਰਦਾ।
ਚਲੋ ਜੀ, ਖੇਤਾਂ ਨੂੰ ਸਾਰੇ ਨੂੰ ਗੇੜਾ ਵੱਜ ਗਿਆ। ਇਹ ਕੀ ਲੱਭਦਾ ਫਿਰਦਾ? ਲੈ ਵੀ। ਲੱਗਦਾ ਬਿੱਲੀ ਦੀ ਸ਼ਾਮਤ ਆ ਗਈ ਹੈ ਨਾ। ਇੱਧਰ ਬਹੁਤ ਤੰਗ ਕਰੀ ਜਾਂਦੀ। ਕਾਕੂ ਸੁੱਤਾ ਪਿਆ ਜੀ। ਤੜਕਾ ਲਾ ਲਿਆ? ਅੱਛਾ, ਚਲੋ ਠੀਕ ਹੈ, ਕੋਈ ਨਹੀਂ। ਉੱਥੇ ਉਹ ਦਾਲ ਤਾਂ ਨਹੀਂ ਖਰਾਬ ਕੀਤੀ ਇਹਨੇ?
ਕੋਈ ਪਤਾ ਨਹੀਂ, ਕੁਛ ਨਹੀਂ ਕਹਿ ਸਕਦੇ।
ਕੀਤੀ ਹੋਣੀ।
ਲੈ ਆਓ, ਪਾ ਦੇ ਫਿਰ ਮੱਝ ਨੂੰ, ਬਸ ਠੀਕ ਹੈ।
ਚੱਕੋ ਫਿਰ, ਇਹ ਵੀ ਸਿੱਟੋ, ਮੱਝ ਨੂੰ ਪਾ ਦੇਣਾ।
ਚਲੋ। ਇੱਥੇ ਹੁਣ ਕੋਈ ਚੀਜ਼ ਰੱਖਣੀ ਵੈਸੇ ਸੇਫ ਨਹੀਂ ਰਹਿ ਗਈ, ਠੀਕ ਹੈ।
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਉਹਨੂੰ ਨਾ ਸਮਝ ਹੀ ਨਹੀਂ ਲੱਗਦੀ, ਉਹਨੂੰ ਇੰਨਾ ਭਜਾਈ ਦਾ ਪਰ ਫਿਰ ਆ ਜਾਂਦਾ। ਆ ਲੈ।
ਜੀ ਨਹੀਂ ਕਰਦਾ ਕੁੱਟਣ ਨੂੰ, ਪਰ ਜਾਣ ਕੇ ਕੁੱਟ ਖਾਵਣ ਆਉਂਦਾ।
ਚਲੋ। ਲੈ ਵੀ ਹੁਣ ਨਾ ਆਪਾਂ ਇੱਥੇ ਬੈਠ ਕੇ ਕੱਪੜੇ ਕੁਪੜੇ ਪਾਸੇ ਕਰਕੇ ਤੇ ਉੱਥੇ ਬੈਠ ਕੇ ਤੇ ਵੇਖੀਏ ਇੱਕ ਦੋ ਵੀਡੀਓ। ਪੈ ਗਈ ਸ਼ਾਮ ਹੁਣ, ਇਹ ਤੋਂ ਬਾਅਦ ਹਨੇਰਾ ਪੈਣਾ ਹੁਣ। ਬਸ ਸਾਰੇ ਪਾਸੇ ਘੁੰਮਿਆ ਫਿਰਿਆ ਗਿਆ ਕੰਮ ਤੋਂ ਵੀ। ਕੰਮ ਤੇ ਸੱਚ ਗਏ ਸੀ ਅੱਜ, ਮੈਂ ਗੱਲ ਹੀ ਨਹੀਂ ਦੱਸੀ ਨਾ। ਕੰਮ ਤੇ ਗਏ ਸੀ ਤੇ ਇੱਕ ਟਰਾਲੀ ਲੋਡ ਕਰਕੇ ਤੇ ਆ ਗਏ। ਠੇਕੇਦਾਰ ਦਾ ਪੈ ਗਿਆ ਥੋੜ੍ਹਾ ਜਿਹਾ ਰੌਲਾ ਉੱਥੇ ਮੁਨੀਮ ਨਾਲ। ਕਹਿੰਦੇ ਹੁਣ ਹੋਰ ਕਿਤੇ ਕੰਮ ਪਤਾ ਕਰ ਲਿਆ ਵਾ ਤੇ ਉੱਧਰ ਸਵੇਰੇ ਤੋਂ ਜਾਣਾ। ਉੱਧਰ ਕਹਿੰਦੇ ਵੀ 2 ਦਿਨ ਦੇ ਉਹਨਾਂ ਹੁਣ ਰੱਖਣੇ ਆ ਪੈਸੇ, ਅੱਗੇ ਸਾਨੂੰ ਨਗਦ ਹੀ ਦੇ ਦਿੰਦੇ ਸ਼ਾਮ ਨੂੰ। ਕਹਿੰਦੇ 2 ਦਿਨਾਂ ਦੇ ਰੱਖਣੇ ਆ ਪੈਸੇ ਨਾ ਥੱਲੇ, ਪਤਾ ਨਹੀਂ ਕਾਹਤੋਂ। ਤੇ ਤਰੀਕ ਹੋ ਗਈ ਅੱਜ 30 ਤੇ 31 ਨੂੰ, ਕੱਲ੍ਹ ਨੂੰ 31 ਤੇ 1 ਤੇ ਫਿਰ ਕਿਸ਼ਤ ਆ ਗਈ 4 ਤਰੀਕ ਦੀ ਵੀ। ਉਹ ਤਾਂ ਕਰਕੇ ਥੋੜ੍ਹਾ ਜਿਹਾ, ਬਾਕੀ ਦੇਖਦੇ ਹਾਂ ਕੀ ਬਣਦਾ ਅਜੇ, ਕੱਲ੍ਹ ਨੂੰ ਪਤਾ ਲੱਗੂ।